ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦੀਵਾਲੀ ਦੀ ਸਫਾਈ ਦੇ ਵਿੱਚ ਘਰੋਂ ਭੁੱਲ ਕੇ ਵੀ ਨਾ ਇਹ ਚੀਜ਼ਾਂ ਸੁੱਟ ਦਿਓ, ਤਾਂ ਵੇਖਿਓ, ਨਹੀਂ ਤਾਂ ਤੁਹਾਡੇ ਘਰ ਵਿੱਚ ਧਨ ਦੌਲਤ ਦੀ ਕਮੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦੀਵਾਲੀ ਦੀ ਸਫਾਈ ਵਿੱਚ ਘਰੋਂ ਭੁੱਲ ਕੇ ਵੀ ਇਹ ਚੀਜ਼ਾਂ ਨਹੀਂ ਸੁੱਟਣੀਆਂ, ਨਹੀਂ ਤਾਂ ਮਾਤਾ ਲਕਸ਼ਮੀ ਘਰ ਦੇ ਵਿੱਚੋਂ ਚਲੀ ਜਾਵੇਗੀ। ਘਰ ਦੇ ਵਿੱਚ ਗਰੀਬੀ ਤੇ ਦਲਿੱਦਰਤਾ ਦਾ ਵਾਸ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਵੀਡੀਓ ਦੀ ਜਾਣਕਾਰੀ ਨੂੰ ਹਾਸਲ ਕਰਨ ਲਈ ਇਸ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣਾ ਹੈ ਜੀ। ਸਾਧ ਸੰਗਤ ਜੀ, ਤੁਸੀਂ ਸਭ ਜਾਣਦੇ ਹੋ ਇਸ ਸਮੇਂ ਹਰ ਘਰ ਦੇ ਵਿੱਚ ਸਫਾਈ ਦਾ ਕੰਮ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਦੀਵਾਲੀ ਦੀ ਸਫਾਈ ਵਿੱਚ ਅਸੀਂ ਸਭ ਕੁਝ ਨਵਾਂ ਬਣਾਉਣ ਦੇ ਚੱਕਰ ਵਿੱਚ ਅਕਸਰ ਹੀ ਕਈ ਪੁਰਾਣੀਆਂ ਚੀਜ਼ਾਂ ਬਾਹਰ ਸੁੱਟ ਦਿੰਦੇ ਹਾਂ। ਪੰਜ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਘਰੋਂ ਬਾਹਰ ਨਹੀਂ ਸੁੱਟਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਜਾਣੇ ਅਣਜਾਣੇ ਵਿੱਚ ਇਹ ਚੀਜ਼ਾਂ ਘਰ ਤੋਂ ਬਾਹਰ ਕਰ ਦਿੱਤੀਆਂ ਤਾਂ ਇਹ ਤੁਹਾਡੇ ਭਾਗ ਨੂੰ ਬਰਬਾਦ ਕਰ ਸਕਦੀਆਂ ਹਨ, ਸਭ ਤੋਂ ਵੱਡਾ ਕਾਰਨ ਬਣ ਸਕਦੀਆਂ ਹਨ। ਸਾਧ ਸੰਗਤ ਜੀ, ਮਾਂ ਲਕਸ਼ਮੀ ਉਹਨਾਂ ਦੇ ਘਰ ਵਿੱਚ ਵਾਸ ਕਰਦੀ ਹੈ ਜਿੱਥੇ ਸਾਫ਼ ਸਫਾਈ ਦੇ ਨਾਲ ਸ਼ਰਧਾ ਤੇ ਸਹੀ ਰੀਤੀ ਰਿਵਾਜਾਂ ਤੇ ਸਹੀ ਨੀਤੀ ਦਾ ਪਾਲਣ ਹੁੰਦਾ ਹੈ। ਪਰ ਜੇਕਰ ਤੁਸੀਂ ਇਹਨਾਂ ਖਾਸ ਚੀਜ਼ਾਂ ਨੂੰ ਬਾਹਰ ਕੱਢ ਦਿੱਤਾ ਤਾਂ ਲਕਸ਼ਮੀ ਜਿਹੜੀ ਹੈ ਰੁਸ਼ਟ ਹੋ ਜਾਵੇਗੀ, ਘਰ ਦੇ ਵਿੱਚੋਂ ਚਲੀ ਜਾਵੇਗੀ। ਜਦੋਂ ਇੱਕ ਵਾਰ ਮਾਂ ਲਕਸ਼ਮੀ ਚਲੀ ਗਈ ਤਾਂ ਫਿਰ ਘਰ ਦੇ ਵਿੱਚ ਨਾ ਸੁੱਖ ਰਹਿੰਦਾ ਹੈ ਤੇ ਨਾ ਹੀ ਸਮਰਿੱਧੀ ਰਹਿੰਦੀ ਹੈ ਤੇ ਨਾ ਹੀ ਕਦੇ ਲਕਸ਼ਮੀ ਦਾ ਵਾਸ ਹੁੰਦਾ ਹੈ। ਮੇਰੀਆਂ ਭੈਣਾਂ ਅਕਸਰ ਹੀ ਇਹ ਗੱਲ ਕਰ ਦਿੰਦੀਆਂ ਹਨ, ਸੋਚਦੀਆਂ ਹਨ ਪੁਰਾਣੀਆਂ ਚੀਜ਼ਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਜਾਵੇ, ਪਰ ਸੱਚਾਈ ਇਹ ਹੈ ਜੀ ਇਹਨਾਂ ਚੀਜ਼ਾਂ ਵਿੱਚ ਮਾਂ ਲਕਸ਼ਮੀ ਦਾ ਸਥਾਈ ਵਾਸ ਹੁੰਦਾ ਹੈ। ਜੋ ਵੀ ਇਹਨਾਂ ਨੂੰ ਬਾਹਰ ਕੱਢਦਾ ਹੈ ਉਹ ਨਾ ਕੇਵਲ ਆਪਣੇ ਹੱਥੋਂ ਲਕਸ਼ਮੀ ਨੂੰ ਦੂਰ ਕਰਦਾ ਹੈ, ਬਲਕਿ ਅਣਜਾਣੇ ਵਿੱਚ ਜਾਣੇ ਵਿੱਚ ਆਪਣੇ ਜੀਵਨ ਦੇ ਵਿੱਚੋਂ ਦਲਿੱਦਰਤਾ ਨੂੰ ਬੁਲਾਵਾ ਦਿੰਦਾ ਹੈ। ਇਸ ਲਈ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਕਿ ਤੁਸੀਂ ਵੀ ਇਸ ਗਲਤੀ ਕਰਨ ਤੋਂ ਬਚ ਜਾਓ। ਜੇਕਰ ਤੁਸੀਂ ਅਸਲ ਵਿੱਚ ਸੁੱਖ ਸਮਰਿੱਧੀ ਆਪਣੇ ਘਰ ਦੇ ਵਿੱਚ ਚਾਹੁੰਦੇ ਹੋ, ਘਰ ਦੇ ਆਂਢ ਗੁਆਂਢ ਵਿੱਚ ਮਾਤਾ ਲਕਸ਼ਮੀ ਦਾ ਸਥਾਈ ਆਪਣੇ ਘਰ ਦੇ ਵਿੱਚ ਮਾਤਾ ਲਕਸ਼ਮੀ ਦਾ ਸਥਾਈ ਵਾਸ ਚਾਹੁੰਦੇ ਹੋ, ਤਾਂ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਸੁਣਿਓ ਕਿ ਉਹ ਕਿਹੜੀਆਂ ਚੀਜ਼ਾਂ ਹਨ ਇਹਨਾਂ ਨੂੰ ਦੀਵਾਲੀ ਤੇ ਗਲਤੀ ਨਾਲ ਵੀ ਅਸੀਂ ਬਾਹਰ ਨਹੀਂ ਸੁੱਟਣਾ। ਸਾਧ ਸੰਗਤ ਜੀ, ਤੁਹਾਡੇ ਭਾਗ ਨੂੰ ਬਰਬਾਦ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਚੀਜ਼ਾਂ ਹਨ। ਇਹਨਾਂ ਚੀਜ਼ਾਂ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਝਾੜੂ। ਝਾੜੂ ਮਾਤਾ ਲਕਸ਼ਮੀ ਦਾ ਪ੍ਰਤੀਕ ਹੈ ਤੇ ਘਰ ਦੀ ਸਮਰਿੱਧੀ ਤੇ ਰੱਖਿਅਕ ਹੈ। ਦੀਵਾਲੀ ਦੇ ਸਮੇਂ ਲੋਕ ਪੁਰਾਣੇ ਝਾੜੂ ਨੂੰ ਬਦਲਦੇ ਹੋਏ ਅਕਸਰ ਉਸ ਨੂੰ ਘਰ ਤੋਂ ਬਾਹਰ ਸੁੱਟ ਦਿੰਦੇ ਹਨ, ਪਰ ਸ਼ਾਸਤਰਾਂ ਵਿੱਚ ਝਾੜੂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਦੱਸਿਆ ਗਿਆ ਹੈ।
ਝਾੜੂ ਦੀ ਦਲਿੱਦਰਤਾ ਨੂੰ ਦੂਰ ਕਰਨ ਵਾਲਾ ਹੀ ਲਕਸ਼ਮੀ ਦੇ ਆਗਮਨ ਤੇ ਰਾਜ ਸਾਫ਼ ਕਰਨ ਵਾਲਾ ਜੰਤਰ ਮੰਨਿਆ ਜਾਂਦਾ ਹੈ। ਜੇਕਰ ਇਸ ਨੂੰ ਦੀਵਾਲੀ ਤੋਂ ਪਹਿਲਾਂ ਸੁੱਟਿਆ ਜਾਵੇ ਤਾਂ ਮਾਤਾ ਲਕਸ਼ਮੀ ਦਾ ਹੀ ਅਪਮਾਨ ਸਮਝਿਆ ਜਾਂਦਾ ਹੈ। ਝਾੜੂ ਨੂੰ ਸੁੱਟਣ ਦੀ ਬਜਾਏ ਕਿਸੇ ਪਵਿੱਤਰ ਦਿਨ ਤੇ ਵਿਧੀਵਤ ਬਦਲਣਾ ਚਾਹੀਦਾ ਹੈ ਤੇ ਪੁਰਾਣੇ ਝਾੜੂ ਨੂੰ ਘਰ ਦੇ ਵਿੱਚ ਕਿਸੇ ਅਜਿਹੇ ਕੋਨੇ ਵਿੱਚ ਰੱਖ ਕੇ ਸੂਰਜ ਡੁੱਬਣ ਤੋਂ ਬਾਅਦ ਹੀ ਹਟਾਉਣਾ ਚਾਹੀਦਾ ਹੈ। ਇਸ ਨੂੰ ਕਦੇ ਵੀ ਸੜਕ ਜਾਂ ਕੂੜੇਦਾਨ ਵਿੱਚ ਨਹੀਂ ਸੁੱਟਣਾ ਚਾਹੀਦਾ। ਅਜਿਹਾ ਕਰਨ ਨਾਲ ਮਾਂ ਲਕਸ਼ਮੀ ਰੁੱਸ ਜਾਂਦੀ ਹੈ, ਘਰੋਂ ਸਥਾਈ ਧਨ ਸੁੱਖ ਚਲਿਆ ਜਾਂਦਾ ਹੈ। ਝਾੜੂ ਨੂੰ ਆਦਰ ਪੂਰਵਕ ਰੱਖਣਾ ਚਾਹੀਦਾ ਹੈ। ਇਹੀ ਦਰਸਾਉਂਦਾ ਹੈ ਕਿ ਮਾਤਾ ਲਕਸ਼ਮੀ ਦੇ ਸਵਾਗਤ ਦੇ ਲਈ ਤਿਆਰ ਹੋ ਤੁਸੀਂ। ਇਸ ਲਈ ਦੀਵਾਲੀ ਦੀ ਸਫਾਈ ਵਿੱਚ ਇਸ ਨੂੰ ਕਦੇ ਵੀ ਬਾਹਰ ਨਾ ਕੱਢਿਓ। ਨੰਬਰ ਦੋ, ਸਾਧ ਸੰਗਤ ਜੀ, ਚਾਂਦੀ ਜਾਂ ਤਾਂਬੇ ਦੇ ਪੁਰਾਣੇ ਸਿੱਕੇ। ਦੀਵਾਲੀ ਦੀ ਸਫਾਈ ਵਿੱਚ ਕਈ ਲੋਕ ਪੁਰਾਣੇ ਕਾਲੇ ਪਏ ਸਿੱਕਿਆਂ ਨੂੰ ਬੇਕਾਰ ਸਮਝ ਕੇ ਬਾਹਰ ਕੱਢ ਦਿੰਦੇ ਹਨ, ਪਰ ਅਜਿਹਾ ਕਰਨਾ ਸਿੱਧਾ ਸਿੱਧਾ ਹੀ ਧਨ ਹਾਨੀ ਤੇ ਭਾਗ ਨਸ਼ਟ ਵਾਲਾ ਕਾਰਜ ਬਣ ਜਾਂਦਾ ਹੈ। ਸ਼ਾਸਤਰਾਂ ਦੇ ਅਨੁਸਾਰ ਘਰ ਵਿੱਚ ਰੱਖੇ ਪੁਰਾਣੇ ਸਿੱਕੇ, ਖਾਸ ਕਰਕੇ ਚਾਂਦੀ ਜਾਂ ਤਾਂਬੇ ਦੇ, ਲਕਸ਼ਮੀ ਦੇ ਸਥਾਈ ਪ੍ਰਤੀਕ ਹੁੰਦੇ ਹਨ। ਇਹਨਾਂ ਨੂੰ ਬਾਹਰ ਸੁੱਟਣ ਨਾਲ ਮਾਤਾ ਲਕਸ਼ਮੀ ਘਰੋਂ ਚਲੀ ਜਾਂਦੀ ਹੈ। ਆਰਥਿਕ ਸਮੱਸਿਆਵਾਂ ਵਧਣ ਲੱਗ ਜਾਂਦੀਆਂ ਹਨ। ਜੇਕਰ ਸਿੱਕੇ ਪੁਰਾਣੇ ਜਾਂ ਮੈਲ ਯੁਕਤ ਹਨ, ਇਹਨਾਂ ਨੂੰ ਦੁੱਧ ਜਾਂ ਗੰਗਾ ਜਲ ਦੇ ਨਾਲ ਸ਼ੁੱਧ ਕਰਕੇ ਪਵਿੱਤਰ ਕੱਪੜੇ ਵਿੱਚ ਰੱਖ ਲੈਣਾ ਚਾਹੀਦਾ ਹੈ। ਇਹਨਾਂ ਨੂੰ ਕਦੇ ਵੀ ਘੜੇ ਵਿੱਚ ਨਹੀਂ ਸੁੱਟਣਾ ਚਾਹੀਦਾ ਤੇ ਨਾ ਹੀ ਕੂੜੇ ਵਿੱਚ ਸੁੱਟਣਾ ਚਾਹੀਦਾ ਹੈ, ਕਿਉਂਕਿ ਇਹ ਲਕਸ਼ਮੀ ਦੇ ਰੂਪ ਦਾ ਅਪਮਾਨ ਹੁੰਦਾ ਹੈ। ਕਿਹਾ ਜਾਂਦਾ ਹੈ, ਜਿਸ ਘਰ ਵਿੱਚ ਪੁਰਾਣੇ ਸਿੱਕੇ ਸੁਰੱਖਿਅਤ ਰੱਖੇ ਰਹਿੰਦੇ ਹਨ, ਉੱਥੇ ਧਨ ਦਾ ਪ੍ਰਵਾਹ ਕਦੇ ਨਹੀਂ ਰੁਕਦਾ। ਇਸ ਲਈ ਦੀਵਾਲੀ ਦੀ ਸਫਾਈ ਕਰਦੇ ਸਮੇਂ ਅਜਿਹੇ ਸਿੱਕਿਆਂ ਨੂੰ ਆਦਰਪੂਰਵਕ ਪੂਜਾ ਘਰ ਜਾਂ ਜਾਂ ਤਿਜੋਰੀ ਵਿੱਚ ਮੁੜ ਸਥਾਪਿਤ ਕਰਨਾ ਚਾਹੀਦਾ ਹੈ। ਅਗਲਾ ਨੰਬਰ ਤਿੰਨ ਹੈ ਜੀ ਸ਼ੰਖ ਤੇ ਕੌਡੀਆਂ ਜਾਂ ਸਮੁੰਦਰੀ ਵਸਤੂਆਂ। ਦੀਵਾਲੀ ਦੇ ਸਮੇਂ ਲੋਕ ਪੂਜਾ ਘਰ ਦੀ ਸਜਾਵਟ ਵੀ ਬਦਲਦਿਆਂ ਹੋਇਆਂ ਕਈ ਵਾਰ ਸ਼ੰਖ, ਕੌਡੀਆਂ, ਸਮੁੰਦਰੀ ਚੀਜ਼ਾਂ ਨੂੰ ਸੁੱਟ ਦਿੰਦੇ ਹਨ, ਪਰ ਇਹ ਬੜਾ ਹੀ ਵੱਡਾ ਅਸ਼ੁਭ ਹੁੰਦਾ ਹੈ। ਇਹ ਬਹੁਤ ਹੀ ਵੱਡਾ ਅਸ਼ੁਭ ਕਾਰਜ ਹੈ। ਸ਼ੰਖ ਭਗਵਾਨ ਦਾ ਪ੍ਰਤੀਕ ਹੈ, ਕੌਡੀ ਮਾਤਾ ਲਕਸ਼ਮੀ ਦੀ ਪ੍ਰਤੀਕ ਹੈ। ਇਸ ਲਈ ਇਸ ਨੂੰ ਘਰੋਂ ਕੱਢ ਦੇਣਾ ਮਾਤਾ ਲਕਸ਼ਮੀ ਨੂੰ ਬਾਹਰ ਕਰਨਾ ਹੀ ਮੰਨਿਆ ਜਾਵੇਗਾ। ਵਾਸਤੂ ਅਤੇ ਪ੍ਰਾਣੀਆਂ ਦੇ ਅਨੁਸਾਰ ਸ਼ੰਖ ਤੇ ਕੌਡੀ ਧਨ ਤੇ ਘਰ ਦੀ ਊਰਜਾ ਨੂੰ ਸਥਿਰ ਰੱਖਦੇ ਹਨ। ਘਰ ਵਿੱਚ ਲਕਸ਼ਮੀ ਦਾ ਸਥਾਈ ਮੌਜੂਦਗੀ ਬਣਾ ਕੇ ਰੱਖਦੇ ਹਨ। ਜੇਕਰ ਇਹ ਪੁਰਾਣੇ ਹੋ ਗਏ ਹਨ ਜਾਂ ਫਿੱਕੇ ਪੈ ਗਏ ਹਨ, ਇਹਨਾਂ ਨੂੰ ਗੰਗਾ ਜਲ ਦੇ ਨਾਲ ਧੋ ਕੇ ਮੁੜ ਸਥਾਪਿਤ ਕਰੋ। ਕਦੇ ਵੀ ਇਹਨਾਂ ਨੂੰ ਕੂੜੇ ਜਾਂ ਸੜਕ ਦੇ ਉੱਤੇ ਨਾ ਸੁੱਟੋ। ਦੀਵਾਲੀ ਦੇ ਦਿਨਾਂ ਵਿੱਚ ਜੇਕਰ ਘਰੋਂ ਅਜਿਹੀਆਂ ਵਸਤੂਆਂ ਬਾਹਰ ਕੀਤੀਆਂ ਤਾਂ ਮਾਤਾ ਲਕਸ਼ਮੀ ਕ੍ਰੋਧਿਤ ਹੋ ਜਾਵੇਗੀ, ਤੁਹਾਡੇ ਘਰੋਂ ਚਲੀ ਜਾਵੇਗੀ। ਇਸ ਲਈ ਸਫਾਈ ਕਰਦੇ ਸਮੇਂ ਇਹਨਾਂ ਪਵਿੱਤਰ ਵਸਤੂਆਂ ਦਾ ਵਿਸ਼ੇਸ਼ ਸਨਮਾਨ ਕਰੋ।
ਚਾਰ ਨੰਬਰ ਹੈ ਜੀ ਤੁਲਸੀ ਦਾ ਪੌਦਾ ਜਾਂ ਉਸ ਦੇ ਨੇੜੇ ਰੱਖਿਆ ਦੀਵਾ। ਤੁਲਸੀ ਦਾ ਪੌਦਾ ਘਰ ਦੀ ਪਵਿੱਤਰ ਊਰਜਾ ਦਾ ਆਧਾਰ ਮੰਨਿਆ ਜਾਂਦਾ ਹੈ। ਦੀਵਾਲੀ ਦੀ ਸਫਾਈ ਕਰਦੇ ਸਮੇਂ ਕਈ ਲੋਕ ਪੁਰਾਣੇ ਜਾਂ ਮੁਰਝਾਏ ਤੁਲਸੀ ਦੇ ਪੌਦੇ ਨੂੰ ਸੁੱਟ ਦਿੰਦੇ ਹਨ, ਜਦੋਂ ਕਿ ਅਜਿਹਾ ਕਰਨਾ ਬੜਾ ਵੱਡਾ ਦੋਸ਼ ਮੰਨਿਆ ਜਾਂਦਾ ਹੈ। ਤੁਲਸੀ ਮਾਤਾ ਖੁਦ ਹੈ ਤੇ ਭਗਵਾਨ ਵਿਸ਼ਨੂੰ ਦੀ ਪਿਆਰੀ ਹੈ ਤੇ ਮਾਤਾ ਲਕਸ਼ਮੀ ਦੀ ਭੈਣ ਮੰਨੀ ਜਾਂਦੀ ਹੈ। ਇਸ ਲਈ ਤੁਲਸੀ ਨੂੰ ਘਰੋਂ ਬਾਹਰ ਕਰਨਾ ਲਕਸ਼ਮੀ ਦਾ ਅਪਮਾਨ ਹੈ। ਭਾਵੇਂ ਤੁਲਸੀ ਸੁੱਕ ਜਾਵੇ, ਉਸ ਦਾ ਗਮਲਾ ਪੁਰਾਣਾ ਹੋ ਜਾਵੇ, ਉਸ ਨੂੰ ਕਦੇ ਵੀ ਕੂੜੇ ਵਿੱਚ ਨਹੀਂ ਸੁੱਟਣਾ। ਸੁੱਕੀ ਤੁਲਸੀ ਦੀਆਂ ਪੱਤੀਆਂ ਨੂੰ ਨਹੀਂ ਸੁੱਟਣਾ ਚਾਹੀਦਾ। ਸੁੱਕੀ ਤੁਲਸੀ ਦੀਆਂ ਪੱਤੀਆਂ ਜਾਂ ਨੂੰ ਗੰਗਾ ਜਲ ਦੇ ਵਿੱਚ ਪ੍ਰਵਾਹ ਕਰ ਸਕਦੇ ਹੋ ਜਾਂ ਕਿਸੇ ਪਵਿੱਤਰ ਸਥਾਨ ਤੇ ਮਿੱਟੀ ਵਿੱਚ ਛੁਪਾ ਦਿਓ। ਜੇਕਰ ਦੀਵਾਲੀ ਤੇ ਤੁਲਸੀ ਹਟਾਈ ਜਾਂਦੀ ਹੈ ਤਾਂ ਘਰ ਦੀ ਸਕਾਰਾਤਮਕ ਊਰਜਾ ਕਮਜ਼ੋਰ ਹੋ ਜਾਂਦੀ ਹੈ। ਘਰ ਦੀ ਸੰਪਤੀ ਦੇ ਰਾਹ ਵਿੱਚ ਅੜਚਣਾਂ ਪੈ ਜਾਂਦੀਆਂ ਹਨ। ਇਸੇ ਤਰ੍ਹਾਂ ਤੁਲਸੀ ਦੇ ਕੋਲ ਰੱਖਿਆ ਪੁਰਾਣਾ ਦੀਵਾ ਦਾਨ ਪਾਤਰ ਵੀ ਕਦੇ ਨਹੀਂ ਬਦਲਣਾ ਚਾਹੀਦਾ। ਦੀਵਾ ਅੰਧਕਾਰ ਨੂੰ ਦੂਰ ਕਰਦਾ ਹੈ, ਲਕਸ਼ਮੀ ਦੇ ਪ੍ਰਵੇਸ਼ ਦਾ ਰਾਹ ਬਣਾਉਂਦਾ ਹੈ। ਪੁਰਾਣੇ ਦੀਵੇ ਨੂੰ ਬਾਹਰ ਸੁੱਟਣ ਦੀ ਬਜਾਏ ਗੰਗਾ ਜਲ ਨਾਲ ਧੋ ਕੇ ਫਿਰ ਤੋਂ ਵਰਤੋਂ ਕਰ ਲਿਓ ਜਾਂ ਪਵਿੱਤਰ ਮਿੱਟੀ ਵਿੱਚ ਛੁਪਾ ਦਿਓ। ਅਗਲਾ ਨੰਬਰ ਪੰਜ ਹੈ ਜੀ ਤਿਜੋਰੀ ਵਿੱਚ ਰੱਖਿਆ ਹੋਇਆ ਲਾਲ ਕੱਪੜਾ ਜਾਂ ਪੀਲੀ ਚੁੰਨੀ। ਘਰ ਦੀ ਤਿਜੋਰੀ ਵਿੱਚ ਜਦੋਂ ਤੁਸੀਂ ਲਾਲ ਕੱਪੜਾ ਰੱਖਦੇ ਹੋ ਤਾਂ ਧਨ ਦੀ ਲਕਸ਼ਮੀ ਦੀ ਊਰਜਾ ਨੂੰ ਸਥਾਈ ਸਥਿਰ ਬਣਾ ਕੇ ਰੱਖਦਾ ਹੈ। ਦੀਵਾਲੀ ਦੀ ਸਫਾਈ ਵਿੱਚ ਕਦੇ ਵੀ ਪੁਰਾਣਾ ਸਮਝ ਕੇ ਬਾਹਰ ਨਾ ਕੱਢ ਦਿਓ, ਮਾਤਾ ਲਕਸ਼ਮੀ ਤੁਹਾਡੇ ਨਾਲ ਨਾਰਾਜ਼ ਹੋ ਜਾਣਗੇ। ਇਹ ਕੱਪੜਾ ਤੁਸੀਂ ਮੰਦਰ ਵਿੱਚ ਛੱਡ ਕੇ ਆ ਸਕਦੇ ਹੋ। ਇਹ ਕੱਪੜਾ ਤਿਜੋਰੀ ਤੇ ਧਨ ਨੂੰ ਨਜ਼ਰ ਦੋਸ਼ ਤੋਂ ਵੀ ਬਚਾਉਂਦਾ ਹੈ ਤੇ ਲਗਾਤਾਰ ਸਕਾਰਾਤਮਕ ਊਰਜਾ ਬਣਾਈ ਰੱਖਦਾ ਹੈ। ਦੀਵਾਲੀ ਦੀ ਰਾਤ ਜੇਕਰ ਇਹ ਕੱਪੜਾ ਮੌਜੂਦ ਰਹਿੰਦਾ ਹੈ ਤਾਂ ਲਕਸ਼ਮੀ ਸਥਾਈ ਰੂਪ ਵਿੱਚ ਵਾਸ ਕਰਦੀ ਹੈ। ਇਸ ਲਈ ਸਫਾਈ ਵਿੱਚ ਇਸ ਨੂੰ ਬਾਹਰ ਕੱਢਣਾ ਬਹੁਤ ਹੀ ਵੱਡਾ ਦੋਸ਼ ਮੰਨਿਆ ਜਾਵੇਗਾ। ਅਗਲੀ ਚੀਜ਼ ਹੈ ਭਗਵਾਨ ਦੀਆਂ ਟੁੱਟੀਆਂ ਮੂਰਤੀਆਂ ਜਾਂ ਤਸਵੀਰਾਂ। ਖੰਡਿਤ ਮੂਰਤੀਆਂ ਘਰ ਵਿੱਚ ਰੱਖਣ ਨਾਲ ਪੂਜਾ ਨਿਸਫਲ ਹੋ ਜਾਂਦੀ ਹੈ। ਇਸ ਨੂੰ ਕੂੜੇ ਵਿੱਚ ਬਿਲਕੁਲ ਨਹੀਂ ਸੁੱਟਣਾ ਚਾਹੀਦਾ, ਬਲਕਿ ਪਵਿੱਤਰ ਨਦੀ ਜਾਂ ਜਲ ਪ੍ਰਵਾਹ ਕਰ ਸਕਦੇ ਹੋ ਤੇ ਜਾਂ ਫਿਰ ਪਿੱਪਲ ਦੇ ਦਰਖਤ ਦੇ ਹੇਠਾਂ ਸਨਮਾਨ ਪੂਰਵਕ ਰੱਖ ਸਕਦੇ ਹੋ। ਬੰਦ ਜਾਂ ਖਰਾਬ ਘੜੀਆਂ। ਘਰ ਵਿੱਚ ਬੰਦ ਘੜੀਆਂ ਵਾਸਤੂ ਦੋਸ਼ ਮੰਨੀਆਂ ਜਾਂਦੀਆਂ ਹਨ। ਇਹ ਜੀਵਨ ਵਿੱਚ ਠਹਿਰਾਅ, ਸੁਸਤੀ, ਆਰਥਿਕ ਰੁਕਾਵਟ ਦਾ ਪ੍ਰਤੀਕ ਹਨ। ਇਹਨਾਂ ਨੂੰ ਤੁਰੰਤ ਚਾਲੂ ਕਰਵਾਓ ਜਾਂ ਹਟਾ ਹੀ ਦਿਓ। ਪੁਰਾਣੀਆਂ ਜੁੱਤੀਆਂ ਜਾਂ ਚੱਪਲਾਂ ਤੇ ਫਟੇ ਹੋਏ ਕੱਪੜੇ। ਪੁਰਾਣੀਆਂ ਜੁੱਤੀਆਂ, ਚੱਪਲਾਂ ਤੇ ਘਸੇ ਹੋਏ ਕੱਪੜੇ ਘਰ ਦੀ ਸਕਾਰਾਤਮਕ ਊਰਜਾ ਨੂੰ ਰੋਕਦੇ ਹਨ। ਇਹ ਦਲਿੱਦਰਤਾ ਦਾ ਵਾਸ ਮੰਨੇ ਜਾਂਦੇ ਹਨ ਜੋ ਵਰਤੋਂ ਯੋਗ ਨਾ ਹੋਣ। ਦੀਵਾਲੀ ਤੋਂ ਪਹਿਲਾਂ ਕਿਸੇ ਲੋੜਵੰਦ ਨੂੰ ਦਾਨ ਕਰ ਦਿਓ ਤੇ ਜਾਂ ਹਟਾ ਦਿਓ। ਟੁੱਟਿਆ ਹੋਇਆ ਫਰਨੀਚਰ, ਦਰਾੜ ਵਾਲਾ ਸ਼ੀਸ਼ਾ ਜਾਂ ਫਟਿਆ ਹੋਇਆ ਕੱਚ ਰੱਖਣਾ ਅਤਿਅੰਤ ਅਸ਼ੁਭ ਮੰਨਿਆ ਜਾਵੇਗਾ। ਇਹ ਟੁੱਟੇ ਭਾਗ ਅਸਥਿਰਤਾ ਦਾ ਪ੍ਰਤੀਕ ਹੁੰਦਾ ਹੈ। ਇਸ ਦੀ ਮੁਰੰਮਤ ਕਰਵਾਓ ਜਾਂ ਹਟਾ ਦਿਓ। ਦੀਵਾਰਾਂ ਦੇ ਕੋਨਿਆਂ ਵਿੱਚ ਧੂਲ ਮਿੱਟੀ, ਮੱਕੜੀ ਦੇ ਜਾਲੇ। ਘਰ ਦੇ ਹਰ ਕੋਨੇ ਵਿੱਚ ਜਮ੍ਹਾਂ ਧੂਲ ਮਿੱਟੀ ਜਿਹੜੀ ਹੈ ਉਹ ਸਕਾਰਾਤਮਕ ਊਰਜਾ ਨੂੰ ਰੋਕਦੀ ਹੈ।
ਇਸ ਲਈ ਪਹਿਲਾਂ ਤਾਂ ਹਰ ਕੋਨੇ ਦੀ ਡੂੰਘੀ ਨਾਲ ਸਫਾਈ ਕਰੋ। ਯਾਦ ਰੱਖੋ, ਦੀਵਾਲੀ ਸਫਾਈ ਕੇਵਲ ਗੰਦਗੀ ਹਟਾਉਣ ਦੀ ਪ੍ਰਕਿਰਿਆ ਨਹੀਂ, ਆਪਣੇ ਭਾਗ ਨੂੰ ਨਿਖਾਰਨ ਲਈ ਸਭ ਤੋਂ ਵੱਡਾ ਉਪਰਾਲਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।